ਅੱਜ ਕੱਲ੍ਹ ਕਿਸੇ ਕੋਲ ਪੈਸੇ ਦੀ ਕਮੀ ਨਹੀਂ ਹੈ, ਕੋਈ ਗਰੀਬ ਵੀ ਨਹੀਂ ਰਿਹਾ ਹੈਗਾ ਅੱਜ ਕੱਲ੍ਹ।
ਹੂੰ।
ਠੀਕ ਹੈ, ਦੇਖੋ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਜੇਬ 'ਚ ਪੈਸਾ ਵੀ ਹੈਗਾ।
ਹੂੰ।
ਪਿੱਛੇ ਜੇ ਸਰਵੇ ਵੀ ਹੋਇਆ ਸੀਗਾ, ਦੇਖੋ ਗੱਲ ਕਰੀਏ ਜੇ ਹੁਣ ਸੋਨਾ ਇੱਕ ਲੱਖ ਦੇ ਕਰੀਬ ਆ ਗਿਆ, ਫਿਰ ਵੀ ਲੋਕਾਂ ਨੇ, ਪੰਜਾਬੀਆਂ ਨੇ ਕਸਰ ਨਹੀਂ ਛੱਡੀ ਹੈਗੀ ਲੈਣ ਲੱਗਿਆ।
ਹੂੰ।
ਕਿੰਨਾ ਸੋਨਾ ਖਰੀਦ ਰਹੇ ਹਨ।
ਹੂੰ।
ਜੇ ਉਹਨਾਂ ਕੋਲ ਪੈਸਾ ਹੈਗਾ ਨਾ ਤਾਂ ਹੀ ਖਰੀਦ ਰਹੇ ਹਨ।
ਹੂੰ। ਹੂੰ।
ਪਰ ਸਕੂਨ ਨਾ ਤੁਹਾਨੂੰ ਪੈਸੇ ਨਾਲ ਨਹੀਂ ਮਿਲਦਾ, ਇਹ ਸਕੂਨ ਤੁਹਾਨੂੰ ਆਪ ਲੱਭਣਾ ਪੈਣਾ ਹੈ।
ਹੂੰ। ਹੂੰ।
ਹੁਣ ਕਈ ਲੋਕ ਨੇ ਜਿਨ੍ਹਾਂ ਕੋਲ ਜ਼ਿੰਦਗੀ ਬਸਰ ਕਰਨ ਲਈ ਸੀਮਿਤ ਸਾਧਨ ਨੇ, ਪਰ ਉਹਨਾਂ ਕੋਲ ਖੁਸ਼ੀ ਬਹੁਤ ਹੈ।
ਹੂੰ।
ਅਕਸਰ ਅਸੀਂ ਦੇਖਦੇ ਹਾਂ ਨਾ, ਜਿਹੜਾ ਨਿਮਨ ਤਬਕਾ ਹੈ, ਉਹਨਾਂ ਨੂੰ ਨਾ ਕੱਲ੍ਹ ਦੀ ਟੈਨਸ਼ਨ ਨਹੀਂ ਰਹਿੰਦੀ ਹੈਗੀ, ਉਹ ਜਿਹੜਾ ਵਰਤਮਾਨ ਵਿੱਚ ਨਾ ਬਹੁਤ ਖੁਸ਼ੀ ਮਹਿਸੂਸ ਕਰਦੇ ਹਨ।
ਹੂੰ। ਹੂੰ।
ਸਾਨੂੰ ਕੱਲ੍ਹ ਦੀ ਟੈਨਸ਼ਨ ਪਹਿਲਾਂ ਖਾਂਦੀ ਹੈ ਕਿ ਕੱਲ੍ਹ ਨੂੰ ਕੀ ਕਰਨਾ ਹੈ ਜਾਂ ਕਿਸ ਤਰ੍ਹਾਂ ਕਰਨਾ ਹੈ। ਅਸੀਂ ਵਰਤਮਾਨ ਵਿੱਚ ਰਹਿਣਾ ਹੀ ਭੁੱਲ ਚੁੱਕੇ ਹਾਂ।
ਹੂੰ।
ਸਾਡੇ ਸਾਹਮਣੇ ਕਈ ਅਜਿਹੀਆਂ ਉਦਾਹਰਨਾਂ ਹਨ ਨਾ, ਜਿਹੜੀਆਂ ਸਾਨੂੰ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਲਈ ਨਾ ਪ੍ਰੇਰਿਤ ਕਰਦੀ ਰਹਿੰਦੀਆਂ।
ਜੀ।
ਇਸ ਕਰਕੇ ਨਾ ਵਰਤਮਾਨ ਵਿੱਚ ਰਹਿ ਕੇ ਅਸੀਂ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਸਕਦੇ ਹਾਂ।
ਹੂੰ ਹੂੰ ਲੋਕਾਂ ਨੂੰ ਕਿਵੇਂ ਪੜ੍ਹ ਸਕਦੇ ਹਾਂ ਅਸੀਂ ਕਿ ਕੌਣ ਚੰਗਾ ਆ, ਕੌਣ ਮਾੜਾ ਆ, ਸਾਡਾ ਭਲਾ ਕੌਣ ਚਾਹੁੰਦਾ ਆ, ਸਾਡਾ ਅ, ਸਾਡੀ, ਕਿਉਂਕਿ ਅੱਜ ਕੱਲ੍ਹ ਮੁਖੌਟਾ ਲਾ ਕੇ ਲੋਕ ਬਹੁਤ ਘੁੰਮਦੇ ਨੇ।
ਬਿਲਕੁਲ ਬਿਲਕੁਲ। ਅੱਜ ਅੱਜ ਕੱਲ੍ਹ ਮੈਡਮ ਇਹ ਬੜੀ ਚਰਚਾ ਹੋ ਰੱਖੀ ਹੈ, ਸਮਾਜ 'ਚ ਵੀ ਅਸੀਂ ਸਾਰੇ ਵਿਚਰਦੇ ਹਾਂ, ਸਮਾਜ ਦਾ ਹਿੱਸਾ ਹੈ। ਸਾਨੂੰ ਇਹ ਪਤਾ ਨਹੀਂ ਲੱਗਦਾ ਹੈ ਕਿ ਇਹ ਬੰਦਾ ਸਾਡੇ ਲਈ ਲਾਭਕਾਰੀ ਹੈ ਜਾਂ ਹਾਨੀਕਾਰਕ ਹੈ।
ਹੂੰ।
ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਜਦੋਂ ਸਾਡਾ ਨੁਕਸਾਨ ਹੋ ਜਾਂਦਾ ਹੈ।
ਹੂੰ।
ਪਹਿਲਾਂ ਤਾਂ ਕੀ ਕਰਦੇ ਨਾ ਅਸੀਂ ਨਾ ਘਿਓ ਖਿਚੜੀ ਹੋ ਜਾਂਦੇ ਹਾਂ ਮੈਡਮ। ਅਗਰ ਨਾ ਅਸੀਂ ਉਸਦੇ ਘਰ ਚਾਹ ਪੀਤੀ ਨਾ, ਤਾਂ ਅਸੀਂ ਨਾ ਸਾਡੇ ਘਰ ਉਹ ਲੰਚ ਸਾਡੇ ਅਸ ਘਰੇ ਕਰੇਗਾ ਉਹ, ਅਸੀਂ ਇਕੱਠੇ ਲੰਚ ਕਰਾਂਗੇ।
ਹੂੰ।
ਹੋਰ ਤਾਂ ਹੋਰ ਅਸੀਂ ਕਾਰੋਬਾਰ ਵੀ ਆਪਣਾ ਸਾਂਝਾ ਸ਼ੁਰੂ ਕਰ ਲੈਂਦੇ ਹਾਂ, ਹਾਲਾਂਕਿ ਸਾਨੂੰ ਉਹਦੀ ਹਿਸਟਰੀ ਦਾ ਨਹੀਂ ਪਤਾ ਰਹਿੰਦਾ ਹੈਗਾ। ਅੱਜ ਕੱਲ੍ਹ ਨਾ ਲੋਕ ਨਾ ਜ਼ਿਆਦਾ ਨਾ ਕਹਿ, ਅਗਰ ਕਿਸੇ ਨੇ ਦੋ ਗੱਲਾਂ ਚੰਗੀਆਂ ਕਹਿ ਲਈਆਂ ਸਾਡੇ ਕੋਲ ਆ ਕੇ ਨਾ, ਜਾਂ ਮਿੱਠਾ ਬੋਲ ਕੇ ਸਾਨੂੰ ਭਰਮਾ ਲਿਆ, ਅਸੀਂ ਨਾ ਉਹਦੇ ਜਾਲ ਵਿੱਚ ਫਸ ਜਾਂਦੇ ਹਾਂ।
ਹੂੰ।
ਅੱਜ ਕੱਲ੍ਹ ਹੋ ਵੀ ਰਿਹਾ ਹੈ ਇੱਦਾਂ।
ਹੂੰ। ਹੂੰ।
ਉਹ ਫਿਰ ਕਿਆ ਹੁੰਦਾ, ਅਸੀਂ ਫੈਮਿਲੀ ਰਿਲੇਸ਼ਨਸ਼ਿਪ ਬਣ ਜਾਂਦੇ ਹਨ।
ਹੂੰ।
ਉਹ ਕਈ ਵਾਰ ਕੀ ਹੁੰਦਾ ਫਿਰ ਜਦੋਂ ਸਾਨੂੰ ਪਤਾ ਲੱਗਦਾ ਤੀਜੇ ਪਰਸਨ ਤੋਂ ਕਿ ਇਹ ਬੰਦਾ ਸਹੀ ਨਹੀਂ ਸੀ, ਉਹ ਜਦ ਤੱਕ ਗੱਲ ਬਹੁਤ ਦੂਰ ਤੱਕ ਚਲੀ ਜਾਂਦੀ ਆ, ਉਹ ਫਿਰ ਸਾਨੂੰ ਲੋਸ ਹੋਣਾ ਸ਼ੁਰੂ, ਅਸੀਂ ਉਹਦੇ ਕਾਰੋਬਾਰ 'ਚ, ਕਿਉਂਕਿ ਉਹਨੇ ਕੀ ਕੀਤਾ, ਸਾਨੂੰ ਆਪਣੀ ਤਰਫ ਖਿੱਚਿਆ, ਅਸੀਂ ਪੈਸਾ ਲਗਾਤਾ ਔਰ ਸਾਨੂੰ ਬਿਜ਼ਨਸ 'ਚ ਲੋਸ ਹੋਣਾ ਸ਼ੁਰੂ ਹੋ ਜਾਂਦਾ।
ਹੂੰ। ਹੂੰ। ਹੂੰ।
ਉਹ ਇਸ ਲੋਸ ਦੇ ਚੱਕਰ ਵਿੱਚ ਕਿਆ ਹੁੰਦਾ, ਉਹ ਬੰਦਾ ਸਾਨੂੰ ਨੁਕਸਾਨ ਕਰ ਜਾਂਦਾ ਹੈ।
ਹੂੰ।
ਅੱਜ ਕੱਲ੍ਹ ਨਾ ਜਿਹੜਾ ਵੀ ਬੰਦਾ ਤੁਹਾਡੇ ਕੋਲ ਆ ਰਿਹਾ, ਇੱਕਦਮ ਉਹ 'ਤੇ ਵਿਸ਼ਵਾਸ ਨਾ ਕਰੋ, ਪਹਿਲਾਂ ਉਹਨੂੰ ਪਰਖੋ ਕਿ ਇਹ ਬੰਦਾ ਕਿਹੋ ਜਿਹਾ ਹੈ।
ਹੂੰ।
ਤੁਹਾਡੇ ਕੋਲ ਆ ਰਿਹਾ ਹੈ, ਠੀਕ ਹੈ, ਉਹ ਤੁਹਾਡੇ ਕੋਲ ਬੈਠ ਰਿਹਾ ਹੈ, ਤੁਹਾਡੇ ਨਾਲ ਖਾ ਪੀ ਰਿਹਾ ਹੈ, ਇੱਕਦਮ ਉਹਦੇ ਮੂਹਰੇ ਨਾ ਖੁੱਲ੍ਹੀ ਕਿਤਾਬ ਨਾ ਬਣੋ।
ਹੂੰ। ਹੂੰ।
ਅਕਸਰ ਕਈ ਲੋਕ ਖੁੱਲ੍ਹੀ ਕਿਤਾਬ ਬਣ ਜਾਂਦੇ ਆ, ਕਹਿਣ ਦਾ ਮਤਲਬ ਕਿ ਆਪਣਾ ਪੂਰਾ ਦਿਲ ਉਹਦੇ ਸਾਹਮਣੇ ਹੌਲਾ ਕਰ ਲੈਂਦੇ ਹਨ।
ਹੂੰ।
ਉਹ ਬੰਦਾ ਨੂੰ ਤੁਹਾਡੀ ਕਮਜ਼ੋਰੀਆਂ ਦਾ ਪਤਾ ਚੱਲ ਜਾਂਦਾ ਹੈ। ਫਿਰ ਉਹ ਕਮਜ਼ੋਰੀਆਂ ਜਦੋਂ ਤੁਹਾਡੇ ਨਾਲ ਉਹਦਾ ਅਣਬਣ ਹੋਣੀ ਸ਼ੁਰੂ ਹੋ ਜਾਂਦੀ, ਤੁਹਾਡੀ ਪੂਰੀ ਕਮਜ਼ੋਰੀਆਂ ਦਾ ਉਹ ਫਾਇਦਾ ਚੁੱਕਦਾ ਹੈ, ਤੁਹਾਨੂੰ ਭੰਡਣਾ ਸ਼ੁਰੂ ਕਰਦਾ ਹੈ।
ਹੂੰ।
ਇਸ ਕਰਕੇ ਜਦੋਂ ਵੀ ਤੁਹਾਡੇ ਕੋਲ ਕੋਈ ਸੱਜਣ ਮਿੱਤਰ ਤੁਹਾਨੂੰ ਮਿਲਦਾ ਹੈ,
ਹੂੰ।
ਜਿਹਦੇ ਨਾਲ ਤੁਸੀਂ ਚਾਹੁੰਦੇ ਕਿ ਮੈਂ ਚਾਹੁੰਦਾ ਕਿ ਇਹਦੇ ਨਾਲ ਮੈਂ ਕੋਈ ਬਿਜ਼ਨਸ ਸ਼ੁਰੂ ਕਰਾਂ, ਪਹਿਲਾਂ ਉਹਨੂੰ ਪਰਖੋ ਚੰਗੀ ਤਰ੍ਹਾਂ ਨਾਲ ਕਿ ਇਹ ਬੰਦਾ ਸਾਡੇ ਲਈ ਬੈਨੀਫੀਸ਼ੀਅਲ ਹੈ, ਇਸ ਬੰਦੇ ਨਾਲ ਸਾਨੂੰ ਨੁਕਸਾਨ ਤਾਂ ਨਹੀਂ ਹੋਏਗਾ।
ਹੂੰ ਹੂੰ ਹੂੰ
ਔਰ ਜਦ ਤੱਕ ਤੁਸੀਂ ਉਹਦੀ ਪੂਰੀ ਜਾਣਕਾਰੀ ਨਹੀਂ ਲੈ ਲੈਂਦੇ, ਉਹਨੂੰ ਆਪਣੇ ਘਰ ਤੱਕ ਨਾ ਲੈ ਕੇ ਆਓ।
ਹੂੰ
ਅਕਸਰ ਇੱਕ ਦੋ ਵਾਰ ਮਿਲੇ, ਅਸੀਂ ਬੰਦੇ ਨੂੰ ਘਰ ਲਿਆਏ, ਘਰ ਆ ਗਿਆ ਬੰਦਾ, ਸਾਡੀ ਸਾਰੀ ਸੀਕ੍ਰੇਸੀ ਖਤਮ ਹੋ ਜਾਂਦੀ ਹੈ।
ਹੂੰ।
ਅਕਸਰ ਕਹਿੰਦੇ ਵੀ ਨਾ ਵੀ ਦੋਸਤੀ ਬਾਹਰ ਦੀ ਬਾਹਰ ਤੱਕ ਹੀ ਚੰਗੀ ਲੱਗਦੀ ਹੈ, ਘਰ ਵਿੱਚ ਕਿਸੇ ਦੋਸਤ ਨੂੰ ਨਾ ਲੈ ਕੇ ਆਓ, ਜਿਹਦੇ ਤੁਹਾਨੂੰ ਭਰੋਸਾ ਹੈ ਉਸ ਨੂੰ ਲੈ ਕੇ ਆਓ। ਅਕਸਰ ਸਾਡੇ ਸਿਆਣੇ ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ ਵੀ ਹਰ ਇੱਕ ਨੂੰ ਨਾ ਆਪਣੇ ਘਰ ਨਾ ਲੈ ਕੇ ਆਓ, ਕਿਉਂਕਿ ਦੇਖੋ ਘਰ 'ਚ ਸਾਡੀ ਧੀਆਂ ਭੈਣਾਂ ਵੀ ਹੁੰਦੀਆਂ ਹਨ, ਸਭ ਦੇ ਘਰ ਦਾ ਮਾਹੌਲ ਅਲੱਗ-ਅਲੱਗ ਹੁੰਦਾ ਹੈ।
ਹੂੰ। ਹੂੰ ਹੂੰ ਜੀ।
ਠੀਕ ਹੈ, ਇਸ ਕਰਕੇ ਦੋਸਤ ਨਾ ਜਿਹੜਾ ਬੰਦਾ ਤੁਸੀਂ ਕੋਈ ਦੋਸਤ ਬਣ ਰਿਹਾ ਤੁਹਾਡਾ, ਉਸ ਨੂੰ ਨਾ ਬਾਹਰ ਤੱਕ ਹੀ ਸੀਮਿਤ ਰੱਖੋ।
ਹੂੰ
ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਸਹੀ ਹੈ, ਠੀਕ ਹੈ, ਉਸ ਬੰਦੇ ਨੂੰ ਕਿਆ ਕਹਿੰਦੇ ਫੇਰ ਤੁਸੀਂ ਆਪਣੇ ਘਰ ਤੱਕ ਲੈ ਕੇ ਆਓ, ਨਹੀਂ ਤਾਂ ਵੈਸੇ ਤਾਂ ਜ਼ਰੂਰਤ ਹੀ ਨਹੀਂ ਹੈਗੀ। ਅੱਜ ਕੱਲ੍ਹ ਲੋਕ ਨਾ ਕੋਈ ਕਿਸੇ ਦਾ ਸਖਾ ਨਹੀਂ ਹੈਗਾ। ਅੱਜ ਕੱਲ੍ਹ ਘਰ ਤੋਂ ਹੀ ਲੋਕ ਡਿਸਾਈਡ ਕਰਕੇ ਚੱਲਦੇ ਆ ਕਿ ਮੈਂ ਇਸ ਬੰਦੇ ਨੂੰ ਕਿੱਦਾਂ ਬੇਵਕੂਫ ਬਣਾਉਣਾ ਹੈ, ਕਿਸ ਤਰ੍ਹਾਂ ਮੈਂ ਇਸ ਦਾ ਫਾਇਦਾ ਚੁੱਕਣਾ ਹੈ।
ਹੂੰ ਹੂੰ
ਅਸੀਂ ਗੱਲਾਂ ਵਿੱਚ ਆ ਜਾਂਦੇ ਹਨ ਔਰ ਬੰਦਾ ਆਪਣਾ ਕੰਮ ਸਾਡੇ ਤੋਂ ਕਢਵਾ ਜਾਂਦਾ ਹੈ।
ਹੂੰ
ਫਿਰ ਤੂੰ ਕੌਣ ਮੈਂ ਕੌਣ। ਅੱਜ ਕੱਲ੍ਹ ਇਹ ਮੈਡਮ ਸਮਾਜ ਵਿੱਚ ਆਮ ਚੱਲ ਰਿਹਾ ਹੈ।
ਤੁਸੀਂ ਇੱਥੇ ਲ- ਬਾਹਰਲੇ ਲੋਕਾਂ ਦੀ ਗੱਲ ਕਰਦੇ, ਬਟ ਆਪਣੇ ਜਿਹੜੇ ਕਰੀਬੀ ਹੁੰਦੇ ਨੇ ਉਹ ਵੀ ਤੁਹਾਡਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ ਬਹੁਤ।
ਬਿਲਕੁਲ ਮੈਡਮ, ਚੁੱਕਦੇ ਆ, ਚਾਹੇ ਰਿਲੇਸ਼ਨ ਵਿੱਚ ਹੀ ਹੋਣ, ਸਾਡੇ ਬਲੱਡ ਰਿਲੇਸ਼ਨ ਵਿੱਚ ਹੋਣ, ਚੁੱਕਦੇ ਆ ਫਾਇਦਾ ਉਹ ਕਈ ਵਾਰ ਬੰਦੇ। ਉਹਨਾਂ ਨੂੰ ਇਹ ਹੁੰਦਾ ਕਿ ਚਲੋ ਘਰ ਦਾ ਹੀ ਬੰਦਾ ਹੈ, ਕਿਹੜਾ ਬਾਹਰ ਚ ਪਤਾ ਲੱਗਣੀ ਹੈ ਗੱਲ।
ਹੂੰ।
ਪਰ ਮੈਡਮ ਚਲੋ ਉਹ ਬੰਦਾ ਤਾਂ ਫਾਇਦਾ ਚੁੱਕ ਗਿਆ, ਉਹ ਤੁਹਾਨੂੰ ਬੇਵਕੂਫ ਤਾਂ ਬਣਾ ਗਿਆ, ਪਰ ਅਗਲੀ ਵਾਰ ਤਾਂ ਤੁਸੀਂ ਅਲਰਟ ਰਹਿਣਾ ਸ਼ੁਰੂ ਹੋ ਜਾਓ।
ਹੂੰ ਹੂੰ
ਹੁਣ ਜੇ ਤੁਸੀਂ ਬਾਰ-ਬਾਰ ਬੇਵਕੂਫ ਬਣ ਰਹੇ ਹੋ ਤਾਂ ਗਲਤੀ ਉਸ ਬੰਦੇ ਦੀ ਨਹੀਂ ਹੈਗੀ ਮੈਡਮ, ਗਲਤੀ ਤੁਹਾਡੀ ਹੈ, ਕਿਉਂਕਿ ਤੁਸੀਂ ਉਸ ਤੇ ਵਿਸ਼ਵਾਸ ਕਰ ਰਹੇ ਹੋ।
ਹੂੰ ਹੂੰ ਹੂੰ
ਫਿਰ ਅਸੀਂ ਉਸ ਦਾ ਬੰਦੇ ਦਾ ਸਾਹਮਣੇ ਵਾਲੇ ਦਾ ਕਸੂਰ ਨਹੀਂ ਕੱਢਾਂਗੇ, ਇਹ ਕਸੂਰ ਫਿਰ ਸਾਡਾ ਹੋਵੇਗਾ।
ਹੂੰ। ਹੂੰ
ਦੇਖੋ ਬਲੱਡ ਰਿਲੇਸ਼ਨ 'ਚ ਬੰਦਾ ਤੁਹਾਨੂੰ ਬੇਵਕੂਫ ਬਣਾ ਰਿਹਾ, ਇੱਕ ਵਾਰ ਬਣਾ ਗਿਆ, ਅਗਲੀ ਵਾਰ ਤਾਂ ਤੁਸੀਂ ਅਲਰਟ ਹੋ ਜਾਓ ਨਾ ਕਿ ਇਹ ਬੰਦਾ ਮੈਨੂੰ ਫੇਰ ਦੁਬਾਰਾ ਬੇਵਕੂਫ ਨਾ ਬਣਾਏ।
ਹੂੰ। ਹੂੰ
ਇਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਆ ਨਾ, ਉਹਨਾਂ ਤੋਂ ਪਹਿਲੀ ਗੱਲ ਤਾਂ ਬਚ ਕੇ ਰਹੋ। ਮੈਂ ਤਾਂ ਕਹਿੰਦਾ ਕਿ ਇਹੋ ਜਿਹੇ ਬੰਦਿਆਂ ਦਾ ਸਾਥ ਹੀ ਨਾ ਕਰੋ।
ਹੂੰ
ਸਾਡੇ ਪਰਿਵਾਰ 'ਚ ਵੀ ਹੁੰਦੇ ਨੇ ਇਹੋ ਜਿਹੇ ਬੰਦੇ ਜਿਹੜਾ ਸਾਡਾ ਬੇਵਕੂਫ ਬਣਾ ਕੇ ਚੱਲਦੇ ਨਾ, ਅਜਿਹੇ ਬੰਦਿਆਂ ਤੋਂ ਨਾ ਦੂਰੀ ਬਣਾ ਕੇ ਰੱਖੋ।
ਜੀ। ਹੂੰ
ਨਮਸਕਾਰ, ਰਾਮ ਰਾਮ ਤੱਕ, ਸਤਿ ਸ਼੍ਰੀ ਅਕਾਲ ਤੱਕ ਹੀ ਸੀਮਿਤ ਰਹੋ।
ਹੂੰ
ਕੋਈ ਭੇਤ ਨਾ ਦਿਓ ਇਹੋ ਜਿਹੇ ਬੰਦਿਆਂ ਨੂੰ, ਕੋਈ ਆਪਣੇ ਲੂਪ ਹੋਲ ਨਾ ਦੱਸੋ ਕਿ ਜਿਸ ਦਾ ਉਹ ਬਾਅਦ ਵਿੱਚ ਫਾਇਦਾ ਚੁੱਕ ਕੇ ਤੁਹਾਨੂੰ ਨੁਕਸਾਨ ਪਹੁੰਚਾਵੇ।
ਜੀ। ਜੀ।
ਜੀ ਮੈਮ।
ਆਪਣੀ ਇੱਜ਼ਤ ਮਾਨ ਕਿਵੇਂ ਕਰਵਾ ਸਕਦੇ ਆ?
ਬਿਲਕੁਲ ਮੈਡਮ, ਦੇਖੋ ਹਰੇਕ ਬੰਦਾ ਅੱਜ ਕੱਲ੍ਹ ਚਾਹੁੰਦਾ ਕਿ ਮੈਂ ਆਪਣੀ ਇੱਜ਼ਤ ਕਰਾਵਾਂ, ਮੈਂ ਆਪਣੀ ਵਾਹ ਵਾਹ ਕਰਾਵਾਂ। ਸਭ ਤੋਂ ਪਹਿਲਾਂ ਕੀ ਗੁਣ ਹੋਣਾ ਚਾਹੀਦਾ ਕਿ ਤੁਹਾਡੀ ਬੋਲ ਬਾਣੀ।
ਹੂੰ
ਬੋਲ ਬਾਣੀ ਇਨਸਾਨ ਦੀ ਵਧੀਆ ਹੋਣੀ ਚਾਹੀਦੀ ਹੈ।
ਹੂੰ
ਇਹੀ ਬੋਲ ਬਾਣੀ ਨਾ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ।
ਹੂੰ
ਅਕਸਰ ਅਸੀਂ ਸਾਰੇ ਹੀ ਸਮਾਜ ਵਿੱਚ ਵਿਚਰਦੇ ਹਨ, ਕਈ ਇਨਸਾਨਾਂ ਦੀ ਬੋਲ ਬਾਣੀ ਨਾ ਇੰਨੀ ਭੈੜੀ ਹੁੰਦੀ ਹੈ ਨਾ ਕਿ ਉਹਨਾਂ ਕੋਲ ਕੋਈ ਖੜਨਾ ਵੀ ਪਸੰਦ ਨਹੀਂ ਕਰਦਾ ਹੈਗਾ।
ਹੂੰ
ਜੇ ਅਸੀਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਈ ਅਜਿਹੇ ਕਲੈਰੀਕਲ ਗਰੁੱਪ ਦੇ ਮੈਂਬਰ ਹੁੰਦੇ ਨੇ, ਕੋਈ EMPLOYEES ਹੁੰਦੇ ਨੇ, ਜਿਨ੍ਹਾਂ ਦੀ ਬੋਲਬਾਣੀ ਇੰਨੀ ਬੇਤੁਕੀ ਹੁੰਦੀ ਨਾ, ਸਾਨੂੰ ਬਸ ਇੱਕ ਹੁੰਦਾ ਕਿ ਇਹ ਤੋਂ ਕੰਮ ਕਰਵਾ ਲਈਏ, ਸਾਡਾ ਸਾਨੂੰ ਫੇਰ ਇਹ ਤੋਂ ਜ਼ਰੂਰਤ ਨਾ ਪਏ।
ਜੀ।
ਪਰ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, I S I P S level ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ ਨਾ, ਉਹ ਅੱਖਾਂ ਨਾਲ ਵੀ ਨਾ ਬਹੁਤ ਕੁਝ ਸਮਝਾ ਜਾਂਦੇ ਹਨ।
ਹੂੰ। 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 ਹੂੰ।
ਜਦੋਂ ਅਸੀਂ ਕੰਮ ਕਰਾਉਣ ਲਈ ਜਾਂਦੇ ਨਾ ਉਹਨਾਂ ਕੋਲ, ਕੋਈ ਕੰਮ ਹੈ ਸਾਨੂੰ ਨਹੀਂ ਹੋ ਰਿਹਾ ਨੀਚੇ, ਉਹ ਨਾ ਬਹੁਤ ਘੱਟ ਬੋਲਦੇ ਹਨ ਤੇ ਅੱਖਾਂ ਅੱਖਾਂ ਨਾਲ ਹੀ ਸਮ ਸਮਝਾ ਦਿੰਦੇ ਹਨ।
ਜੀ। ਹੂੰ।
ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ, ਹੂੰ, ਹੂੰ।
ਦੇਖੋ, ਜਿਹੜੇ ਵੱਡੇ ਤਬਕੇ ਵਾਲੇ ਹੁੰਦੇ ਨੇ, ਕਹਿਣ ਦਾ ਮਤਲਬ ਕਿ ਜਿਹੜੇ ਪ੍ਰਸ਼ਾਸਨਿਕ ਉੱਚ ਪੋਸਟਾਂ 'ਤੇ ਹੁੰਦੇ ਹਨ, ਉਹ ਸਾਨੂੰ ਬਹੁਤ ਸੇਧ ਦਿੰਦੇ ਹਨ। ਪਹਿਲੀ ਗੱਲ, ਉਹਨਾਂ ਦਾ ਬੋਲਬਾਣੀ ਬਹੁਤ ਅੱਛੀ ਹੁੰਦੀ ਹੈ।
ਹੂੰ।
ਕਈ ਵਾਰ ਕੀ ਹੁੰਦਾ, ਸਾਡੇ ਪਰਿਵਾਰ 'ਚ ਕੋਈ ਇੰਨਾ ਬੇਤੁਕਾ ਬੋਲ ਦਿੰਦਾ ਨਾ ਕਿ ਦੂਜੇ ਦਾ ਤਨ ਮਨ ਫੁੱਕ ਜਾਂਦਾ ਹੈ।
ਹੂੰ।
ਸੋਚਦੇ ਹੀ ਨਹੀਂ ਹਨ ਕਿ ਲੋਕ ਕਿਹੜੇ ਸ਼ਬਦ ਵਰਤਣੇ ਹਨ।
ਹੂੰ।
ਅਕਸਰ ਸਿਆਣੇ ਵੀ ਕਹਿੰਦੇ ਨਾ, ਪਹਿਲਾਂ ਤੋਲੋ ਫਿਰ ਬੋਲੋ, ਕਿ ਲਫ਼ਜ਼ ਹੁੰਦੇ ਨਾ ਜਿਹੜੇ ਮੈਡਮ, ਇਹ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਬਹੁਤ।
ਹੂੰ। ਹੂੰ।
ਜਿਹੜੇ ਤੁਸੀਂ ਮੂੰਹੋਂ ਲਫ਼ਜ਼ ਕੱਢਣੇ ਆ ਨਾ, ਉਹਨਾਂ ਦੀ ਤੁਹਾਨੂੰ ਪਹਿਲਾਂ ਪਰਖ ਕਰ ਲੈਣੀ ਚਾਹੀਦੀ ਕਿ ਇਹ ਲਫ਼ਜ਼ ਸਹੀ ਹੈਗੇ ਵੀ ਜਾਂ ਨਹੀਂ ਹੈ।
ਜੀ। ਹੂੰ।
ਕਿਉਂਕਿ ਕਿਹਾ ਵੀ ਜਾਂਦਾ ਕਿ ਤਲਵਾਰ ਦਾ ਜ਼ਖਮ ਤਾਂ ਭਰ ਜਾਂਦਾ ਹੈ, ਪਰ ਜ਼ਬਾਨ ਨਾਲ ਜਿਹੜਾ ਤੁਸੀਂ ਬੋਲ ਕੱਢਿਆ ਹੈ ਨਾ, ਉਹ ਸਾਰੀ ਉਮਰ ਨਾ, ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਰੜਕਦਾ ਹੈ।
ਹੂੰ। ਹੂੰ।
ਜਦੋਂ ਬੰਦਾ ਸਾਹਮਣੇ ਆ ਜਾਂਦਾ ਨਾ, ਆਪਾਂ ਯਾਦ ਕਰ ਲੈਂਦੇ ਹਾਂ ਕਿ ਇਹ ਬੰਦੇ ਨੇ ਮੈਨੂੰ ਉਸ ਵੇਲੇ ਨਾ ਇਹ ਸ਼ਬਦ ਕਿਹਾ ਸੀ।
ਹੂੰ। ਹੂੰ।
ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਜਿਹੜਾ ਬੋਲਿਆ ਹੋਇਆ ਸ਼ਬਦ ਹੈ ਨਾ, ਉਹ ਦਿਮਾਗ ਚੋਂ ਨਹੀਂ ਨਿਕਲਦਾ ਹੈਗਾ।
ਹੂੰ।
ਇਸ ਕਰਕੇ ਬੋਲਬਾਣੀ ਨਾ ਤੁਹਾਨੂੰ ਬਹੁਤ ਉੱਚੇ ਤੱਕ ਲੈ ਕੇ ਜਾਂਦੇ ਹੈ।
ਹੂੰ।
ਦੂਜਾ ਤੁਹਾਡਾ ਮੈਡਮ, ਤੁਹਾਡਾ ਦੋਸਤਾਂ ਦਾ ਸੰਗ ਕਿਹਾ ਜਾਏ।
ਹੂੰ।
ਚੰਗੇ ਦੋਸਤ ਚੰਗੇ ਦੋਸਤਾਂ ਦਾ ਸੰਗ ਨਾ ਤੁਹਾਨੂੰ ਥੋੜੀ ਸਮਾਜ ਵਿੱਚ ਬੱਲੇ ਬੱਲੇ ਕਰਾਉਂਦਾ ਹੈ।
ਹੂੰ।
ਦੇਖੋ, ਸਮਾਜ ਨਾ ਸਾਨੂੰ ਕਈ ਨਜ਼ਰੀਏ ਨਾਲ ਦੇਖਦਾ ਹੈ। ਕਈ ਲੋਕ ਨਾ ਸਾਨੂੰ ਪੂਰਾ ਵਾਚ ਕਰ ਰਹੇ ਹੁੰਦੇ ਨੇ ਕਿ ਇਹ ਬੰਦੇ ਦਾ ਲੈਣ ਦੇਣ ਕਿਹੋ ਜਿਹਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਖੜਦਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਘੁੰਮਦਾ ਹੈ।
ਹੂੰ।
ਇਸ ਕਰਕੇ ਜਿਹੜੀ ਥੋੜੀ ਸੰਗਤ ਹੈ ਨਾ, ਬਹੁਤ ਅਸਰ ਕਰਦੀ ਹੈ ਕਿ ਤੁਸੀਂ ਆਪਣੀ ਸਮਾਜ ਵਿੱਚ ਕਿਸ ਤਰ੍ਹਾਂ ਬੱਲੇ ਬੱਲੇ ਕਰਵਾਉਣੀ ਹੈ।
ਹੂੰ।
ਸੰਗਤ ਚੰਗੀ ਹੋਣੀ ਚਾਹੀਦੀ ਹੈ। ਜਿਹੜੇ ਤੁਹਾਡੇ ਦੋਸਤ ਨੇ, ਉਹਨਾਂ ਦੀ ਤੁਹਾਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਕਿ ਇਹ ਕੀ ਕਾਰੋਬਾਰ ਕਰ ਰਹੇ ਹਨ।
ਹੂੰ।
ਕਈ ਵਾਰ ਲੋਕ ਕਰਦੇ ਕੁਝ ਹੋਰ ਨੇ ਔਰ ਤੁਹਾਡੇ ਕੋਲ ਆ ਜਾਂਦੇ ਆ, ਤੁਹਾਨੂੰ ਪਤਾ ਨਹੀਂ ਹੁੰਦਾ ਹੈਗਾ। ਜਦੋਂ ਬਾਹਰ ਦਾ ਬੰਦਾ ਆ ਕੇ ਤੁਹਾਨੂੰ ਦੱਸਦਾ ਜਾਂ ਤੁਹਾਡੇ ਪਰਿਵਾਰ ਮੈਂਬਰ ਨੂੰ ਦੱਸਦਾ ਕਿ ਤੁਹਾਡੇ ਬੱਚੇ ਦੀ ਤਾਂ ਦੋਸਤੀ ਅਜਿਹੇ ਬੰਦੇ ਨਾਲ ਹੈ, ਉਹ ਫਿਰ ਨਾ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ।